ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਗੁਰਮੁਖ ਅਕਥ ਕਥੈ ਵਿਚਾਰ, ਗੁਰਮੁਖ ਨਿਬਹੈ ਸਭ ਪਰਵਾਰ। ਗੁਰਮੁਖ ਜਪੀਐ ਅੰਤਰ ਪਿਆਰ, ਗੁਰਮੁਖ ਪਾਈਐ ਸ਼ਬਦ ਆਚਾਰ। ਸ਼ਬਦ ਭੇਦ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਬਖਸ਼ਿਸ਼ ਲੈਣ ਵਾਸਤੇ ਸਮੂਹ ਗੁਰੂ ਕੀ ਸੰਗਤ ਸਾਹਿਬਾਂ ਦੇ ਬਚਨਾਂ ਨਾਲ ਜੁੜਦੀ ਹੈ, ਜਿਸ ਵਿੱਚ ਇਸ WhatsApp group ਦੇ ਮਾਧਿਅਮ ਦੇ ਨਾਲ ਜੋ ਇੱਕ ਪ੍ਰਚਾਰਕ ਹੋਣ ਦੇ ਨਾਤੇ ਮੇਰਾ ਫਰਜ਼ ਹੈ ਗੁਰਬਾਣੀ ਦੇ ਨਾਲ ਸਿੱਖ ਸੰਗਤ ਨੂੰ ਜੋੜਨਾ। ਸੋ ਉਸੇ ਪ੍ਰੇਮ ਤੇ ਵੇਗ ਦੇ ਵਿੱਚ ਭਿੱਜ ਕੇ ਆਪ ਜੀ ਨੂੰ ਅੰਮ੍ਰਿਤ ਪਾਵਨ ਬਾਣੀ ਦੀ ਵਿਚਾਰ ਨਾਲ ਜੋੜਨ ਦਾ ਯਤਨ ਕੀਤਾ ਜਾ ਰਿਹਾ ਹੈ। ਸਿੱਧ ਗੋਸ਼ਟ ਅੰਮ੍ਰਿਤਮਈ ਪਾਵਨ ਬਾਣੀ ਧੰਨ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ, ਜਿਸ ਦੀ ਵਿਚਾਰ ਹੁਣ ਤੱਕ ਆਪਾਂ ਅਠਾਈ ਨੰਬਰ ਪੌੜੀ ਤੱਕ ਵਿਚਾਰ ਕੀਤੀ ਹੈ ਤੇ ਆਸ ਕਰਦਾ ਹਾਂ ਕਿ ਆਪ ਜੀ ਜ਼ਰੂਰ ਸਰਵਣ ਕਰਦੇ ਹੋਵੋਗੇ। ਤੇ ਕਿਰਪਾ ਕਰਕੇ ਜੇ ਸਰਵਣ ਕਰਦੇ ਹੋ ਨਾ ਜੀ, ਥੋੜ੍ਹਾ ਜਿਹਾ ਧਿਆਨ ਦਿਆ ਕਰੋ, ਕਿਉਂਕਿ ਇਹ ਇੱਥੋਂ ਇਹ ਪਤਾ ਲੱਗਦਾ ਹੈ ਕਿ ਜਦੋਂ ਵਿਚਾਰ ਆਪ ਜੀ ਸੁਣਦੇ ਹੋ ਤੇ ਜਦੋਂ ਆਪ ਜੀ ਉਸ ਚੀਜ਼ ਉੱਪਰ ਰਿਐਕਟ ਕਰਦੇ ਹੋ ਤੇ ਹੌਸਲਾ ਮਿਲਦਾ ਹੈ ਕਿ ਵੀ ਇੰਨੀ ਗੁਰੂ ਕੀ ਸੰਗਤ ਵਿਚਾਰ ਨੂੰ ਸਰਵਣ ਕਰ ਰਹੀ ਹੈ। ਤੋ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭਰਾਵਾਂ ਭੈਣਾਂ ਦੇ ਵਿੱਚ, ਤਾਂ ਕਿ ਸਭ ਤੋਂ ਵੱਡਾ ਤੋਹਫਾ ਹੈ ਕਿਸੇ ਨੂੰ ਗੁਰਮਤਿ ਤੇ ਗੁਰਬਾਣੀ ਨਾਲ ਜੋੜਨਾ, ਕਿਉਂਕਿ ਗੁਰਮੁਖ ਜਿੱਥੇ ਆਪ ਜਪਦਾ ਹੈ ਉੱਥੇ ਹੋਰਨਾਂ ਨੂੰ ਵੀ ਜਪਾਉਂਦਾ। ਸੋ ਅੱਜ ਦੀ ਅੰਮ੍ਰਿਤਮਈ ਉਨੱਤੀ ਨੰਬਰ ਪੌੜੀ ਦੀ ਵਿਚਾਰ ਆ, ਜਿਸ ਵਿੱਚ ਸੱਚੇ ਪਾਤਸ਼ਾਹ ਜੀ ਗੁਰਮੁਖ ਦੀਆਂ ਹੀ ਅਵਸਥਾਵਾਂ ਬਿਆਨ ਕਰ ਰਹੇ ਨੇ ਤਕਰੀਬਨ ਪਿਛਲੀਆਂ ਪੌੜੀਆਂ ਤੋਂ।
ਅੱਜ ਦੀ ਪੌੜੀ 'ਚ ਗੁਰੂ ਜੀ ਕਿਰਪਾ ਕਰਦੇ ਨੇ, ਗੁਰਮੁਖ ਅਕਥ ਕਥੈ ਵਿਚਾਰ। ਗੁਰਮੁਖ ਦੀ ਪਰਿਭਾਸ਼ਾ ਆਪਾਂ ਪਿਛਲੇ ਦਿਨਾਂ 'ਚ ਵਿਚਾਰੀ ਸੀ। ਉਹ ਗੁਰੂ ਦਾ ਸਿੱਖ, ਉਹ ਗੁਰੂ ਦਾ ਭਗਤ, ਉਹ ਗੁਰੂ ਦਾ ਸੇਵਕ ਜੋ ਗੁਰੂ ਦੇ ਗਿਆਨ ਤੇ ਗੁਰੂ ਸ਼ਬਦ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਦਾ ਹੈ। ਗੁਰਮੁਖ ਤੋਂ ਭਾਵ ਆ ਕਿ ਜੋ ਗੁਰੂ ਦੇ ਗਿਆਨ ਨੂੰ, ਗੁ ਦਾ ਮਤਲਬ ਹੈ ਅੰਧੇਰਾ, ਰੂ ਦਾ ਮਤਲਬ ਹੈ ਪ੍ਰਕਾਸ਼, ਮੁਖ ਦਾ ਮਤਲਬ ਹੈ ਮੂੰਹ, ਮੱਤ, ਜਿਹਨੇ ਆਪਣਾ ਮੂੰਹ ਗੁਰੂ ਵੱਲ ਕਰ ਲਿਆ, ਜਿਹਨੇ ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਣਾ ਚਾਲੂ ਕਰ ਲਿਆ, ਕਹਿੰਦੇ ਉਹ ਗੁਰਮੁਖ ਕੀ ਕਰਦਾ ਹੈ? ਅਕਥ ਕਥੈ ਵਿਚਾਰ। ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਗੁਰੂ ਜੀ ਦੀ ਦੱਸੀ ਵਿਚਾਰ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਦਿਆਂ ਹੋਇਆਂ ਗੁਰੂ ਜੀ ਦੀ ਪਾਵਨ ਬਾਣੀ ਗੁਰੂ ਸ਼ਬਦ ਵਿੱਚੋਂ ਕਿਵੇਂ ਪਰਮਾਤਮਾ ਦਾ ਨਾਮ ਜਪਣਾ ਹੈ, ਉਸ ਜੁਗਤ ਨੂੰ ਸਮਝਦਿਆਂ ਹੋਇਆਂ ਨਿਰੰਕਾਰ ਦੇ ਗੁਣ ਗਾਉਂਦਾ ਹੈ, ਜਿਸ ਦਾ ਗਾਉਂਦਿਆਂ ਗਾਉਂਦਿਆਂ ਜਿਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਉਹ ਵਾਹਿਗੁਰੂ ਵਿੱਚ ਇਸ ਤਰੀਕੇ ਨਾਲ ਲੀਨ ਹੋ ਜਾਂਦਾ ਹੈ ਕਿ ਉਹਦੇ ਕੋਲੋਂ ਅੰਦਰੋਂ ਹਉਮੈ ਮਿਟਣ ਲੱਗ ਪੈਂਦੀ ਹੈ ਤੇ ਉਹਨੂੰ ਇਹ ਸਮਝ ਆ ਜਾਂਦੀ ਹੈ ਕਿ ਮੈਂ ਨਿਰੰਕਾਰ ਦੇ ਵਿੱਚ ਅਭੇਦ ਤੇ ਹੋ ਸਕਦਾ, ਨਿਰੰਕਾਰ ਦੇ ਵਿੱਚ ਮੈਂ ਆਪਣੇ ਆਪ ਨੂੰ ਵਸਾ ਸਕਦਾ, ਪਰ ਮੈਂ ਉਹਦੇ ਅੰਤ ਨਹੀਂ ਪਾ ਸਕਦਾ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਇਹ ਵਾਹਿਗੁਰੂ ਜੀ, ਮੈਂ ਤੁਹਾਡਾ ਅੰਤ ਨਹੀਂ ਪਾ ਸਕਦਾ, ਤੁਸੀਂ ਬਹੁਤ ਡੂੰਘੇ ਹੋ। ਗੁਰਸਿੱਖ ਮਾਨੋ ਇੱਕ ਬੂੰਦ ਹੈ ਤੇ ਪਰਮਾਤਮਾ ਸਾਗਰ ਹੈ। ਬੂੰਦ ਦੀ ਇੰਨੀ ਪਾਇਆ ਨਹੀਂ ਕਿ ਉਹ ਸਾਗਰ ਦੀ ਗਹਿਰਾਈ ਨਾਪ ਸਕੇ, ਪਰ ਬੂੰਦ ਸਾਗਰ ਦੇ ਵਿੱਚ ਲੀਨ ਜ਼ਰੂਰ ਹੋ ਸਕਦੀ ਹੈ। ਐਵੇਂ ਗੁਰੂ ਦਾ ਸਿੱਖ ਬੂੰਦ ਹੈ ਤੇ ਗੁਰੂ ਦਾ ਸ਼ਬਦ ਸਾਗਰ ਹੈ। ਗੁਰੂ ਸ਼ਬਦ ਦੇ ਖਿਮਾ ਕਰਨਾ, ਗੁਰੂ ਸ਼ਬਦ ਦੇ ਉੱਤੇ ਤੁਰ ਕੇ ਗੁਰੂ ਦਾ ਸਿੱਖ ਆਪਣੇ ਜੀਵਨ ਨੂੰ ਗੁਰੂ ਦੀ ਮੱਤ ਤੇ ਤੁਰਦਿਆਂ ਹੋਇਆਂ ਇਸ ਤਰੀਕੇ ਨਾਲ ਜੀਵਨ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਉਂਦਾ ਹੈ ਕਿ ਉਹਦੇ ਅੰਦਰ ਦੀ ਅਵਸਥਾ ਇੰਨੀ ਨਿਮਰਤਾ ਤੇ ਗਹਿਰਾਈ ਵਿੱਚ ਚਲ ਜਾਂਦੀ ਹੈ ਕਿ ਉਹ ਕਹਿਣ ਲੱਗ ਪੈਂਦਾ ਹੈ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਮੈਂ ਤੇਰੀ ਵਿਚਾਰ ਤੋਂ ਸਦਕੇ ਕੀ ਹਜ਼ਾਰਾਂ ਵਾਰੀ ਕੋਸ਼ਿਸ਼ ਵੀ ਕਰਾਂ ਤਾਂ ਵੀ ਨਹੀਂ ਜਾ ਸਕਦਾ। ਅਗਲੀਆਂ ਪੰਕਤੀਆਂ 'ਚ ਗੁਰੂ ਜੀ ਕਿਰਪਾ ਕਰਦੇ ਨੇ, ਗੁਰਮੁਖ ਨਿਬਹਿ ਸਭ ਪਰਵਾਰ। ਜਦੋਂ ਗੁਰੂ ਦੀ ਮੱਤ ਤੇ ਤੁਰਨ ਵਾਲਾ ਗੁਰੂ ਜੀ ਦਾ ਸਿੱਖ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਧਾਰਨ ਕਰਦਾ ਹੈ, ਫਿਰ ਉਹਦੇ ਘਰ ਦਾ ਮਾਹੌਲ ਕੀ ਬਣਦਾ ਹੈ? ਫਿਰ ਉਹ ਸੰਸਾਰਿਕ ਜੀਵਨ ਜਿਉਂਦਿਆਂ ਹੀ, ਪਰਿਵਾਰਕ ਜੀਵਨ ਜਿਉਂਦਿਆਂ ਹੀ, ਆਪਣੇ ਰੋਜ਼ਾਨਾ ਦੇ ਕਿਰਤਕਾਰ ਕਰਦਿਆਂ ਹੀ, ਜਿੱਥੇ ਆਪ ਤਰਦਾ ਹੈ ਉੱਥੇ ਆਪਣੇ ਪਰਿਵਾਰ ਨੂੰ ਵੀ ਇਸ ਰਸਤੇ ਤੇ ਲਾਉਂਦਾ ਹੈ। ਨਿਭੈ ਸਭ ਪਰਿਵਾਰ, ਆਪਣੇ ਪਰਿਵਾਰ ਵਿੱਚ ਰਹਿ ਕੇ ਹੀ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਹੀ ਇਸ ਜਗਤ ਵਿੱਚੋਂ ਕਿਵੇਂ ਆਪਣੇ ਆਪ ਨੂੰ ਸਵਾਰਨਾ ਹੈ, ਕਿਵੇਂ ਆਪਣੇ ਆਪ ਨੂੰ ਨਿਖਾਰਨਾ ਹੈ, ਕਿਵੇਂ ਆਪਣੇ ਅੰਦਰ ਦੀ ਪਹਿਚਾਣ ਕਰਨੀ ਹੈ, ਆਪਣੇ ਮਨ ਨੂੰ ਵਸ ਵਿੱਚ ਲੈ ਕੇ ਆਉਣਾ ਹੈ, ਇਹ ਸਾਰੀਆਂ ਬਾਤਾਂ ਗੁਰੂ ਸ਼ਬਦ ਤੇ ਤੁਰ ਕੇ ਗੁਰਮੁਖ, ਗੁਰੂ ਦਾ ਸਿੱਖ, ਗੁਰੂ ਦੀ ਬਾਣੀ ਦੇ ਉੱਤੇ ਚੱਲ ਕੇ ਇਹਨਾਂ ਚੀਜ਼ਾਂ ਨੂੰ ਜੀਵਨ ਵਿੱਚ ਧਾਰਨ ਕਰਦਾ ਹੈ। ਗੁਰਮੁਖ ਜਪੀਐ ਅੰਤਰ ਪਿਆਰ। ਗੁਰਮੁਖ ਦੀ ਅਗਲੀ ਨਿਸ਼ਾਨੀ ਕੀ ਹੈ? ਉਹ ਵਾਹਿਗੁਰੂ ਪਰਮਾਤਮਾ ਜੀ ਦੇ ਸ਼ੁਭ ਗੁਣਾਂ ਨੂੰ ਜਪਦਿਆਂ, ਉਹਨੂੰ ਚੇਤੇ ਕਰਦਿਆਂ ਆਪਣੇ ਅੰਦਰ, ਆਪਣੇ ਹਿਰਦੇ ਵਿੱਚ ਪਰਮਾਤਮਾ ਨਾਲ ਅਥਿਆ ਅਥਾਹ ਪਿਆਰ ਪਾਉਂਦਾ ਹੈ। ਉਹਦਾ ਰੋਮ ਰੋਮ ਹਿਰਦਾ ਪ੍ਰਭੂ ਦੇ ਪਿਆਰ ਦੇ ਵਿੱਚ ਭਿੱਜ ਜਾਂਦਾ ਹੈ, ਕਿਉਂਕਿ ਜਿਹੜਾ ਪਰਮਾਤਮਾ ਨੂੰ ਪਿਆਰ ਕਰਦਾ ਵਾ ਨਾ, ਉਹ ਸਾਰੇ ਜਗਤ ਨੂੰ ਪਿਆਰ ਕਰਦਾ ਹੈ, ਉਹ ਜ਼ਰਰੇ ਜ਼ਰਰੇ ਨੂੰ ਪਿਆਰ ਕਰਦਾ ਹੈ। ਕਿਉਂਕਿ ਜਿਹਦੇ ਹਿਰਦੇ ਵਿੱਚ ਪਿਆਰ ਦਾ ਝਰਨਾ ਫੁੱਟ ਜਾਵੇ, ਫਿਰ ਉੱਥੇ ਨਫ਼ਰਤ ਨਹੀਂ ਆ ਸਕਦੀ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਇਹ ਬਾਰ-ਬਾਰ ਗੱਲ ਗੁਰਬਾਣੀ 'ਚ ਸਮਝਾਈ ਹੈ ਕਿ ਜੇ ਤੂੰ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਡੁੱਬ ਜਾਵੇਂ, ਜੇ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਖੁੱਭ ਜਾਵੇਂ, ਫਿਰ ਸੱਚ ਜਾਣੀ ਜ਼ਿੰਦਗੀ ਜਿਉਣ ਦੇ ਅਰਥ ਬਦਲ ਜਾਣਗੇ। ਫਿਰ ਨਾ ਕੋ ਬੈਰੀ ਨਹੀਂ ਬੇਗਾਨਾ, ਫਿਰ ਕੋਈ ਐਨੀਮੀ ਨਹੀਂ, ਕੋਈ ਦੁਸ਼ਮਣ ਨਹੀਂ, ਹਰ ਕੋਈ ਮਿੱਤਰ ਹੀ ਹੈ, ਪਿਆਰਾ ਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਇਹ ਸਿੱਖਿਆਵਾਂ ਦਿੱਤੀਆਂ। ਤੁਸੀਂ ਸੋਚੋ ਖਾਂ, ਭਾਈ ਕਨ੍ਹਈਆ ਜੀ ਦਾ ਜੀਵਨ ਕੈਸਾ ਡੂੰਘਾ ਬਣਾ ਦਿੱਤਾ ਕਿ ਭਾਈ ਕਨ੍ਹਈਆ ਜੀ ਪ੍ਰੇਮ ਦੇ ਵੈਰਾਗ ਦੇ ਵਿੱਚ, ਪਰਮਾਤਮਾ ਦੇ ਵਿੱਚ ਐਸੇ ਖੁੱਭ ਗਏ ਕਿ ਉਹਨਾਂ ਦੀ ਅੱਖ ਹੁਣ ਦੁਸ਼ਮਣ ਮਿੱਤਰ ਪਹਿਚਾਣਦੀ ਨਹੀਂ, ਉਹ ਤੇ ਸਿਰਫ ਇੱਕ ਰੱਬ ਨੂੰ ਜਾਣਦੇ ਨੇ ਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਮਾਨਵਤਾ ਦੀ ਸੇਵਾ ਕਰ ਰਹੇ ਨੇ। ਜਿੱਦਣ ਇਨਸਾਨ ਨੂੰ ਇਹ ਗੱਲ ਸਮਝ ਆ ਜਾਂਦੀ ਆ ਨਾ ਕਿ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਮੈਂ ਖੁੱਭਣਾ ਹੈ, ਪਰਮਾਤਮਾ ਦੇ ਪਿਆਰ ਤੋਂ ਬਿਨਾਂ ਬਾਕੀ ਸਾਰਾ ਝੂਠਾ ਪਿਆਰ ਆ, ਫਿਰ ਉਦਣ ਉਹਦੇ ਅੰਦਰ ਸੱਚ ਪ੍ਰਗਟ ਹੋ ਜਾਂਦਾ ਹੈ। ਫਿਰ ਉਹ ਲੋਕ ਵਿਖਾਵੇ ਦਾ ਪ੍ਰੇਮ ਨਹੀਂ ਕਰਦਾ, ਫਿਰ ਉਹ ਅੰਦਰੋਂ ਨਿਰਮਲ, ਅੰਦਰੋਂ ਵੀ ਬਾਹਰੋਂ ਵੀ ਇੱਕੋ ਜਿੱਕਾ ਹੋ ਕੇ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੇ ਹੁਕਮ ਨੂੰ ਜੀਵਨ ਵਿੱਚ ਧਾਰਨ ਕਰਦਾ ਹੈ। ਤੇ ਸਾਹਿਬ ਜੀ ਕਹਿੰਦੇ, ਐਸਾ ਗੁਰੂ ਦਾ ਸਿੱਖ ਗੁਰਮੁਖ ਜਪੀਐ ਅੰਤਰ ਪਿਆਰ, ਗੁਰੂ ਜੀ ਦੇ ਸਨਮੁਖ ਹੋ ਕੇ ਹਿਰਦੇ ਵਿੱਚ ਪਿਆਰ ਧਾਰਨ ਕਰਦਾ ਹੈ ਤੇ ਪ੍ਰਭੂ ਜੀ ਨੂੰ ਜਪਦਾ ਹੈ। ਗੁਰਮੁਖ ਪਾਈਐ ਸ਼ਬਦ ਆਚਾਰ।
ਜਦੋਂ ਹਿਰਦੇ ਵਿੱਚ ਪ੍ਰੇਮ ਪ੍ਰਗਟ ਹੁੰਦਾ ਹੈ ਪਰਮਾਤਮਾ ਜੀ ਦੇ ਵਾਸਤੇ, ਫਿਰ ਇਹਦੇ ਅੰਦਰ ਜਿਹੜੀ ਡਿਵੈਲਪਮੈਂਟ ਬਣਦੀ ਹੈ, ਜਿਹੜੀ ਇਹਦੇ ਅੰਦਰ ਦੇ ਵਿੱਚ ਬਦਲਾਵ ਆਉਂਦਾ ਹੈ, ਉਹ ਕੀ ਆਉਂਦਾ ਹੈ ਕਿ ਫਿਰ ਇਹ ਗੁਰਮੁਖ ਗੁਰੂ ਸ਼ਬਦ ਦੇ ਵਿੱਚ ਜੁੜ ਕੇ ਆਪਣੇ ਕਿਰਦਾਰ ਦੀ ਡਿਵੈਲਪਮੈਂਟ ਕਰਦਾ ਹੈ, ਆਪਣੇ ਕਰੈਕਟਰ ਨੂੰ ਉੱਚਾ ਕਰਦਾ ਹੈ। ਗੁਰਮਤਿ ਦੇ ਵਿੱਚ ਗੁਰੂ ਨਾਨਕ ਜੀ ਦੇ ਜੀਵਨ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹ ਲਈਏ, ਗੁਰੂ ਕੇ ਸਿੰਘਾਂ ਦਾ, ਗੁਰੂ ਕੇ ਸਿੱਖਾਂ ਦਾ ਜੀਵਨ ਪੜ੍ਹੀਏ, ਤੇ ਸਭ ਤੋਂ ਵੱਡੀ ਬਾਤ ਜਿਹੜੀ ਪ੍ਰਗਟ ਕੇ ਆਉਂਦੀ ਹੈ ਨਾ, ਉਹ ਕਰੈਕਟਰ ਦੀ ਹੈ। ਜਿਸ ਮਨੁੱਖ ਨੇ ਆਪਣੇ ਜੀਵਨ ਦੇ ਵਿੱਚ ਕਿਰਦਾਰ ਦੇ ਉੱਪਰ, ਕਰੈਕਟਰ ਦੇ ਉੱਪਰ ਜ਼ੋਰ ਦੇਣਾ ਚਾਲੂ ਕਰ ਦਿੱਤਾ, ਆਪਣੇ ਕਿਰਦਾਰ ਨੂੰ ਬਿਲਟ ਕਰਨਾ ਚਾਲੂ ਕਰ ਦਿੱਤਾ, ਉਹਨੂੰ ਜਗਤ ਦੇ ਵਿੱਚ ਕਿਸੇ ਜਗ੍ਹਾ ਨਾਮੋਸ਼ੀ ਨਹੀਂ ਫਿਰ ਸਹਿਣੀ ਪੈਂਦੀ। ਕਿਉਂਕਿ ਕਹਿੰਦੇ ਨਾ, ਜਿਹਦੇ ਅੰਦਰ ਕਾਣ ਆ ਉਹੀ ਝੁਕਦਾ ਹੈ, ਉਹੀ ਡੁੱਬਦਾ ਹੈ, ਉਹੀ ਰੁਕਦਾ ਹੈ। ਜਿਹੜਾ ਅੰਦਰੋਂ ਨਿਰਮਲ ਆ ਉਹਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਡਰ ਆਪਣੇ ਪਾਪਾਂ ਨੂੰ ਲੁਕਾਉਣ ਦਾ ਹੈ। ਮੇਰੇ ਅੰਦਰ ਪਾਪ ਆ, ਮੈਂ ਡਰੂੰਗਾ ਕਿ ਮੇਰੇ ਪਾਪ ਪ੍ਰਗਟ ਨਾ ਹੋ ਜਾਣ। ਜੇ ਹਿਰਦੇ 'ਚ ਪਾਪ ਨਹੀਂ ਹੈ ਫਿਰ ਕਾਹਦਾ ਡਰ? ਫਿਰ ਉਹ ਨਾ ਡਰਦਾ ਨਾ ਡਰਾਉਂਦਾ। ਸਾਹਿਬ ਜੀ ਕਹਿੰਦੇ ਨੇ, ਗੁਰਮੁਖ ਪਾਈਐ ਸ਼ਬਦ ਆਚਾਰ। ਗੁਰੂ ਦੀ ਮੱਤ ਤੇ ਤੁਰ ਕੇ, ਗੁਰੂ ਦੇ ਸ਼ਬਦ ਨੂੰ ਜੀਵਨ ਵਿੱਚ ਧਾਰਨ ਕਰਕੇ, ਗੁਰੂ ਦੇ ਸ਼ਬਦ ਚੋਂ ਇਹ ਸਿੱਖਿਆ ਮਿਲੀ ਹੈ ਕਿ ਸਾਚੋ ਉਰੈ ਸਭ ਕੋ ਉੱਪਰ ਸੱਚ ਆਚਾਰ। ਸੱਚ ਤੋਂ ਵੀ ਉੱਪਰ ਜੇ ਕੋਈ ਚੀਜ਼ ਹੈ ਤੇ ਉਹ ਇੱਕ ਕਰੈਕਟਰ ਆ, ਉਹ ਤੁਹਾਡਾ ਆਚਰਣ ਆ। ਜਿੰਨਾ ਆਚਰਣ ਮਜ਼ਬੂਤ ਹੋਊਗਾ, ਜਿੰਨਾ ਆਚਰਣ ਗਹਿਰਾ ਹੋਊਗਾ, ਓਨਾ ਗੁਰੂ ਦੀ ਬਖਸ਼ਿਸ਼ਾਂ, ਰਹਿਮਤਾਂ ਤੁਹਾਡੇ ਜੀਵਨ ਵਿੱਚ ਵਰਤਣਗੀਆਂ। ਆਖਰੀਆਂ ਪੰਕਤੀਆਂ, ਸ਼ਬਦ ਭੇਦ ਜਾਣੇ ਜਾਣਾਈ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਗੁਰੂ ਜੀ ਦੇ ਸ਼ਬਦ ਉੱਤੇ ਚੱਲ ਕੇ ਆਪਣੇ ਮਨ ਨੂੰ ਗੁਰੂ ਦੀ ਬਾਣੀ ਦੇ ਵਿੱਚ ਪਰੋਂਦਾ ਹੈ। ਸ਼ਬਦ ਭੇਦ ਜਾਣੇ ਜਾਣਾਈ, ਗੁਰੂ ਦੇ ਸ਼ਬਦ ਰੂਪੀ ਤੀਰਾਂ ਦੇ ਨਾਲ ਆਪਣੇ ਹਿਰਦੇ ਨੂੰ ਵਿੰਨਦਾ ਹੈ। ਤੇ ਜਦੋਂ ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਜਦੋਂ ਪ੍ਰੇਮ ਦੇ ਤੀਰ ਇਸ ਹਿਰਦੇ ਦੇ ਵਿੱਚ ਜਾ ਕੇ ਖੁੱਭਦੇ ਨੇ, ਫਿਰ ਤਾਂ ਭਰਮ ਕਾਟਿਆ ਜਾਈ। ਫਿਰ ਜੀਵਨ ਦੇ ਸਾਰੇ ਭਰਮ, ਸਾਰੇ ਡਾਊਟਸ, ਸਾਰੇ ਭੁਲੇਖੇ ਮਿਟ ਜਾਂਦੇ ਨੇ ਤੇ ਜੀਵਨ ਨਿਰਮਲ ਹੋ ਜਾਂਦਾ ਹੈ। ਸਾਹਿਬ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰਦੇ, ਨਾਨਕ ਹਉਮੈ ਜਾਲ ਸਮਾਈ। ਫਿਰ ਇਹ ਨਾਨਕ ਗੁਰਮੁਖ ਆਪਣੀ ਹਉਮੈ, ਆਪਣੀ ਖੁਦਗਰਜੀ ਸਾੜ ਕੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਆਪਣੀ ਈਗੋ ਨੂੰ ਮਾਰ ਕੇ, ਆਪਣੀ ਮੈਂ ਨੂੰ ਖਤਮ ਕਰਕੇ, ਆਪਣੀ ਮੈਂ ਨੂੰ ਸਾੜ ਕੇ ਫਿਰ ਪਰਮਾਤਮਾ ਦੇ ਵਿੱਚ ਆਪਣੇ ਆਪ ਨੂੰ ਐਸਾ ਲੀਨ ਕਰ ਲੈਂਦਾ ਹੈ ਜਿਵੇਂ ਨਦੀਆਂ ਸਾਗਰ ਦੇ ਵਿੱਚ ਲੀਨ ਹੋ ਜਾਂਦੀਆਂ ਨੇ, ਫਿਰ ਉਹਨਾਂ ਦਾ ਨਾਮ ਕੋਈ ਨਹੀਂ ਰਹਿੰਦਾ, ਨਾ ਉਹ ਗੰਗਾ ਰਹਿੰਦੀ ਹੈ, ਨਾ ਉਹ ਸਰਸਵਤੀ ਰਹਿੰਦੀ ਹੈ, ਫਿਰ ਉਹ ਇੱਕ ਹੀ ਰੂਪ ਬਣ ਜਾਂਦੀ ਹੈ। ਇਹ ਸਾਗਰ ਹੈ, ਇਹ ਸਮੁੰਦਰ ਹੈ। ਅਸੀਂ ਜਿੰਨੀਆਂ ਵੀ ਨਦੀਆਂ ਵਾਂ, ਸਾਡਾ ਮੂਲ ਪਰਮਾਤਮਾ ਹੈ। ਸਾਨੂੰ ਪਰਮਾਤਮਾ ਜੀ ਦੇ ਵਿੱਚ ਲੀਨ ਹੋਣ ਵਾਸਤੇ ਇਹ ਮਨੁੱਖਤਾ ਦਾ ਜੀਵਨ ਮਿਲਿਆ ਹੈ। ਆਪਣੇ ਸਰੀਰ ਨੂੰ ਪਾਲਣ ਵਾਸਤੇ ਰਿਜ਼ਕ ਖਾਣਾ ਹੈ, ਨਾ ਕਿ ਰਿਜ਼ਕ ਪਦਾਰਥਾਂ ਦੀ ਦੌੜ ਦੇ ਵਿੱਚ ਇਸ ਸਰੀਰ ਨੂੰ ਗਾਲਣਾ ਹੈ। ਅੱਜ ਦੁਨੀਆ ਕੀ ਕਰ ਰਹੀ ਹੈ? ਸਰੀਰ ਨੂੰ ਪਾਲਣ ਵਾਸਤੇ ਨਹੀਂ ਆਪਾਂ ਰਿਜ਼ਕ ਖਾ ਰਹੇ, ਆਪਾਂ ਪਦਾਰਥਾਂ ਦੀ ਆਪਣੀ ਮਨੋਂ ਇੱਛਾਵਾਂ ਪੂਰਨ ਕਰਨ ਦੀਆਂ ਆਸ਼ਾਵਾਂ ਨੂੰ, ਇੱਛਾਵਾਂ ਨੂੰ ਪੂਰਨ ਕਰਨ ਵਾਸਤੇ ਸਰੀਰ ਨੂੰ ਗਲਤ ਰਸਤੇ ਤੇ ਲੈ ਕੇ ਜਾ ਰਹੇ ਹਾਂ। ਪਾਪ, ਪੁੰਨ, ਠਗੌਰੀ, ਬੇਈਮਾਨੀ, ਝੂਠ, ਫਰੇਬ ਤਾਈਓ ਜੀਵਨ ਵਿੱਚ ਜ਼ਿਆਦਾ ਹੈ, ਕਿਉਂਕਿ ਜੀਵਨ ਦਾ ਨਿਰਵਾਹ ਗੁਰੂ ਦੇ ਸ਼ਬਦ ਨਾਲ ਕਰਨ ਦੀ ਬਜਾਏ ਪਦਾਰਥਾਂ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰੀਰ ਨਾ ਪਦਾਰਥਾਂ ਨਾਲ ਪਲਦਾ ਹੈ, ਸਰੀਰ ਪਲਦਾ ਹੈ ਰਿਜ਼ਕ ਦੇ ਨਾਲ। ਤੁਹਾਡੇ ਘਰ ਦੇ ਵਿੱਚ ਭਾਵੇਂ ਕਿੰਨੀਆਂ ਮਹਿੰਗੀਆਂ ਗੱਡੀਆਂ ਖਲੋਤੀਆਂ ਹੋਣ, ਸੋਨੇ ਦੇ ਭੰਡਾਰ ਲੱਗੇ ਹੋਣ, ਪਰ ਜੇ ਰੋਟੀ ਖਾਣ ਨੂੰ ਨਾ ਹੋਵੇ ਘਰ, ਕਣਕ ਨਾ ਹੋਵੇ, ਪਦਾਰਥ ਨਾ ਖਾਣ ਨੂੰ ਹੋਣ, ਤੇ ਸਰੀਰ ਨੇ ਸੋਨੇ ਨਾਲ ਤੇ ਨਹੀਂ ਰੱਜ ਜਾਣਾ। ਸਰੀਰ ਨੂੰ ਰਜਾਉਣ ਵਾਸਤੇ ਅਨਾਜ ਚਾਹੀਦਾ ਹੈ, ਭੋਜਨ ਚਾਹੀਦਾ ਹੈ, ਤੇ ਭੋਜਨ ਸੱਚ ਜਾਣਿਓ ਇੱਕ ਮੁੱਠੀ ਦੇ ਨਾਲ ਸਰ ਜਾਂਦਾ ਹੈ। ਪਰ ਮਨੁੱਖ ਬਾਂਦਰ ਵਾਂਗੂ ਹਾਂਡੀ ਦੇ ਵਿੱਚ ਹੱਥ ਪਾ ਕੇ ਬੈਠਾ ਹੈ, ਨਾ ਹੱਥ ਛੱਡੇ ਨਾ ਹਾਂਡੀ ਚੋਂ ਹੱਥ ਬਾਹਰ ਨਿਕਲੇ, ਤੇ ਹੁਣ ਮਦਾਰੀ ਦੇ ਹੱਥ ਵਿੱਚ ਰੋਜ਼ ਨੱਚਦਾ ਹੈ, ਰੋਜ਼ ਤੜਫਦਾ ਹੈ, ਰੋਜ਼ ਬਿਲਕਦਾ ਹੈ ਕਿ ਮੈਨੂੰ ਸਕੂਨ ਮਿਲ ਜਾਵੇ, ਪਰ ਅੰਦਰੋਂ ਸੋਨਾ ਪਾਨਿਆ, ਅੰਦਰ ਖੋਖਲਾ ਪਾਨਿਆ। ਜਿਵੇਂ ਲੱਕੜ ਘੁਣ ਦੇ ਨਾਲ ਅੰਦਰੋਂ ਖੋਖਲੀ ਹੋ ਜਾਂਦੀ ਹੈ, ਐਵੇਂ ਅਸੀਂ ਆਪਣਾ ਜੀਵਨ ਵਿਕਾਰਾਂ ਦੇ ਨਾਲ ਅੰਦਰੋਂ ਖੋਖਲਾ ਕਰ ਲਿਆ ਹੈ। ਇਸ ਜੀਵਨ ਨੂੰ ਜੇ ਨਿਰਮਲ ਕਰਨਾ, ਗੁਰੂ ਦੇ ਸ਼ਬਦ ਤੇ ਤੁਰਨਾ ਪਊਗਾ, ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਪਊਗੀ, ਕੁਝ ਛੱਡਣਾ ਪਊਗਾ ਪਾਉਣ ਦੇ ਲਈ। ਰੱਬ ਪਾਉਣਾ ਹੈ ਤੇ ਪਦਾਰਥਾਂ ਦੀ ਦੌੜ, ਪਦਾਰਥਾਂ ਦਾ ਲਾਲਚ, ਬੇਈਮਾਨੀ ਛੱਡਣੀ ਪਊਗੀ, ਤਾਂ ਗੁਰੂ ਇਸ ਘਰ ਵਿੱਚ ਆ ਕੇ ਵਸੂਗਾ। ਸੋ ਗੁਰੂ ਸ਼ਬਦ ਵਿੱਚ ਜੁੜੀਏ, ਗੁਰੂ ਦੇ ਦੱਸੇ ਗਾਡੀ ਰਾਹ ਦੇ ਉੱਤੇ ਆਪਣੇ ਜੀਵਨ ਸਫ਼ਰ ਨੂੰ ਤੋਰੀਏ, ਤਾਂ ਹੀ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।